ਮਰਦਾਨਾ ਜੀ ਨਾਨਕ ਤੋਂ ਵੱਡੇ ਸੀ, ਬਿਰਧ ਹੋ ਗਏ। ਹੁਣ ਉਹ ਰੁਬਾਬ ਨਹੀਂ ਸੀ ਵਜਾਉਂਦੇ, ਸਤਸੰਗ ਵਿੱਚ ਨਹੀਂ ਸੀ ਬੈਠਦੇ, ਪਰ ਦਰਿਆ ਤੋਂ ਪਾਣੀ ਲਿਆਉਣ ਦੀ ਸੇਵਾ ਹਜੇ ਵੀ ਨਹੀਂ ਸੀ ਛੱਡੀ। ਇੱਕ ਦਿਨ ਕੀ ਹੋਇਆ, ਵਾਪਸ ਆ ਰਹੇ ਆ, ਬਾਬਾ ਨਾਨਕ ਜੀ ਵੀ ਮਰਦਾਨਾ ਜੀ ਦੇ ਨਾਲ ਸੀ। ਮਰਦਾਨਾ ਜੀ ਨੂੰ ਸਾਹ ਚੜ੍ਹ ਗਿਆ। ਬਾਬਾ ਜੀ ਨੇ ਪਾਣੀ ਦੀ ਗਾਗਰ ਉਤਾਰ ਕੇ ਥੱਲੇ ਰੱਖੀ ਤੇ ਮਰਦਾਨਾ ਜੀ ਨੂੰ ਆਪਣੀ ਗੋਦੀ ਵਿੱਚ ਲਟਾ ਲਿਆ। ਉਹ ਜਾਨੀ ਜਾਨ ਏ, ਉਹਨਾਂ ਨੂੰ ਸਾਰਾ ਕੁਝ ਦਿਸਦਾ। ਸ਼੍ਰੀ ਗੁਰੂ ਨਾਨਕ ਜੀ ਕਹਿੰਦੇ, "ਬੋਲ ਮਰਦਾਨਿਆ, ਕੋਈ ਆਖਰੀ ਇੱਛਾ ਹੋਵੇ।" ਮਰਦਾਨਾ ਜੀ ਕਹਿੰਦੇ, "ਬਾਬਾ, ਜੇ ਕਦੇ ਫੇਰ ਮਿਲਿਆ ਤਾਂ ਪਛਾਣ ਲਈਂ।"